ਮੈਂ ਅਰੁਣ ਮਹਾਜਨ, ਐਨਜੀਓ ਨਵ ਨਿਰਮਾਣ ਬਲੱਡ ਡੋਨੇਟ ਸੁਸਾਇਟੀ ਦਾ ਚੇਅਰਮੈਨ ਹਾਂ। ਅੱਜ ਅਸੀਂ ਅਬ ਅੱਬੂ ਸੈ ਸੈਦ ਪਿੰਡ ਵਿੱਚ ਸਾਡੇ ਸਾਥੀ ਅਵਤਾਰ ਸਿੰਘ ਜੀ ਦੇ ਸੰਯੋਗ ਦੇ ਨਾਲ ਅਸੀਂ ਇੱਥੇ ਗੁਰਦੁਆਰੇ ਦੇ ਵਿੱਚ ਕੈਂਪ ਲਾਇਆ ਵਾ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਥੇ ਪੂਰਾ ਸਾਡੇ ਆਉਣ ਤੋਂ ਪਹਿਲਾਂ ਅਰੇਂਜਮੈਂਟ ਕਰਕੇ ਰੱਖਿਆ ਸੀ ਔਰ ਬਹੁਤ ਸਾਰੇ ਪੇਸ਼ੈਂਟ ਵੀ ਇੱਥੇ ਸਾਡਾ ਇੰਤਜ਼ਾਰ ਕਰ ਰਹੇ ਸੀ। ਔਰ ਮੈਂ ਦੱਸਣਾ ਚਾਹੁੰਦਾ ਵਾਂ, ਜਦੋਂ ਇੱਥੇ ਇਸ ਤਰ੍ਹਾਂ ਦਾ ਮਾਹੌਲ ਬਣਿਆ ਸੀ ਤੇ ਸਾਡੇ ਨਿਊ ਲਾਈਫ ਹੋਸਪਿਟਲ ਦੇ ਐਮਡੀ ਡਾਕਟਰ ਪ੍ਰਭਜੋਤ ਜੀ ਲਗਾਤਾਰ ਤਿੰਨ ਸਤੰਬਰ ਤੋਂ ਇੱਕ ਦਿਨ ਛੱਡ ਕੇ ਇੱਥੇ ਆਪਣੀ ਟੀਮਾਂ ਭੇਜ ਰਹੇ ਨੇ, ਜਿੱਥੇ ਉਹ ਆਪਣੀ ਸਪੈਸ਼ਲਿਸਟ ਡਾਕਟਰਾਂ ਦੀ ਟੀਮ ਵੀ ਭੇਜ ਰਹੇ ਨੇ ਤੇ ਹਰ ਪ੍ਰਕਾਰ ਦੀ ਜਿਹੜੀ ਜ਼ਰੂਰਤਮੰਦ ਦਵਾਈਆਂ ਦੀ ਜ਼ਰੂਰਤ ਹੈ, ਉਹ ਵੀ ਇੱਥੇ ਭੇਜ ਰਹੇ ਆ, ਜਿੱਥੇ ਮੈਂ ਪ੍ਰਭਜੋਤ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ। ਸਾਡੇ ਡਾਕਟਰ ਅੰਗਰੇਜ਼ ਸਿੰਘ ਜੀ, ਜਿਹੜੇ ਲਗਾਤਾਰ ਸਾਡੇ ਕੈਂਪਾਂ ਵਿੱਚ ਆਪਣਾ ਕੀਮਤੀ ਟਾਈਮ ਕੱਢ ਕੇ ਆ ਰਿਹਾ, ਹੋਰ ਵੀ ਜਿਹੜੇ ਟਾਈ ਕਿਹੜੇ ਮੈਂਬਰ ਆ ਸਾਡੇ, ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਔਰ ਮੈਂ ਇਸ ਪਿੰਡ ਦੇ ਸਾਡੇ ਅਵਤਾਰ ਸਿੰਘ, ਉਹਨਾਂ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡਾ ਇੱਥੇ ਪੂਰਾ ਇੰਤਜ਼ਾਮ ਕੀਤਾ ਔਰ ਜਿਹੜੀ ਸਾਡੀ ਸੋਚ ਸੀ ਲੋਕਾਂ ਦੀ ਮਦਦ ਕਰਨ ਦੀ, ਉਹਦੇ ਵਿੱਚ ਇਹਨਾਂ ਦੇ ਸੰਯੋਗ ਦੇ ਨਾਲ ਅਸੀਂ ਇੱਥੇ ਆ ਕੇ ਕੈਂਪ ਲਾਇਆ ਵਾ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ।
ਆਉਣ ਵਾਲੇ ਸਮੇਂ 'ਚ ਸਰ, ਹੋਰ ਵੀ ਇਸ ਤਰ੍ਹਾਂ ਹੀ ਕੈਂਪ ਜਾਰੀ ਰਹਿਣਗੇ ਜੀ?
ਦੇਖੋ, ਜਿਸ ਤਰ੍ਹਾਂ ਦਾ ਆਸ਼ੰਕਾ ਜਤਾਈ ਜਾ ਰਹੀ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਮਾਹੌਲ ਠੀਕ ਹੋਏਗਾ ਕਿ ਸ਼ਾਇਦ ਕੋਈ ਨਾ ਕੋਈ ਸਕਿਨ ਦੀ ਪ੍ਰੋਬਲਮ ਆਏਗੀ ਜਾਂ ਹੋਰ ਵੀ ਕਿਸੇ ਤੇ, ਜਿਹਦੇ ਲਈ ਪ੍ਰਸ਼ਾਸਨ ਵੀ ਪੂਰਾ ਸੰਯੋਗ ਕੰਮ ਕਰ ਰਿਹਾ ਵਾ ਇਹਨੂੰ ਰੋਕਣ ਦੇ ਲਈ। ਜਿੱਥੇ ਜਿੱਥੇ ਇਲਾਕੇ ਦੇ ਮੋਹਤਬਾਰ ਲੋਕ ਸਾਨੂੰ ਸਾਡੀ ਨੌਲੇਜ ਵੀ ਲਿਆਉਣਗੇ ਤੇ ਅਸੀਂ ਲਗਾਤਾਰ ਇੱਥੇ ਕੈਂਪ ਅੱਗੇ ਵੀ ਲਾਉਂਦੇ ਰਹਾਂਗੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਡਾਕਟਰ ਅੰਗਰੇਜ਼ ਸਿੰਘ, ਵਾਰਡ ਨੰਬਰ ਪੈਂਤੀ ਅੰਮ੍ਰਿਤਸਰ ਤੋਂ ਆਇਆ ਜੀ। ਨਿਊ ਲਾਈਫ ਹੋਸਪਿਟਲ ਵੱਲੋਂ ਆਬੂਸੈਦ ਪਿੰਡ ਕੈਂਪ ਲਾਇਆ ਫ੍ਰੀ ਦਵਾਈਆਂ ਦਾ। ਐਨਜੀਓ ਸੁਸਾਇਟੀ ਨਵ ਨਿਰਮਾਣ ਸੁਸਾਇਟੀ ਦੇ ਚੇਅਰਮੈਨ ਅਰੁਣ ਮਹਾਜਨ ਜੀ ਦਾ ਉਪਰਾਲਾ ਕਿ ਹਰ ਪਿੰਡ ਵਿੱਚ ਜਿੱਥੇ ਹੜ੍ਹ ਪੀੜਤਾਂ ਦਾ ਲਈ ਦਵਾਈਆਂ ਦਾ ਫ੍ਰੀ ਕੈਂਪ ਲਾਇਆ ਜਾਵੇ। ਅੱਜ ਅਸੀਂ ਆਬੂਸੈਦ ਪਿੰਡ ਸਰ ਅਵਤਾਰ ਸਿੰਘ ਜੀ ਨਾਲ ਟਾਈ ਅਪ ਕੀਤਾ ਅਤੇ ਇਹਨਾਂ ਨੇ ਕਿਹਾ ਵੀ ਉਤਸ਼ਾਹ ਦਿਖਾਇਆ ਕਿ ਸਾਡੇ ਪਿੰਡ ਵਿੱਚ ਬੜੀ ਲੋੜ ਹੈ ਕਿ ਡਾਕਟਰ ਆਏ ਨੇ ਪਰ ਦਵਾਈਆਂ ਦੀ ਘਾਟ ਹੋਈ ਹੈ, ਦਵਾਈਆਂ ਨਹੀਂ ਮਿਲੀਆਂ। ਅੱਜ ਅਸੀਂ ਨਿਊ ਲਾਈਫ ਹੋਸਪਿਟਲ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਫ੍ਰੀ ਦਵਾਈਆਂ ਦੇ ਕੇ ਚੱਲੇ ਹਾਂ ਅਤੇ ਅਸੀਂ ਆਸ ਕਰਦੇ ਹਾਂ, ਜਿਵੇਂ ਜਿਵੇਂ ਇਹਨਾਂ ਨੂੰ ਲੋੜ ਪਏਗੀ, ਹੜ੍ਹ ਪੀੜਤਾਂ ਵਾਸਤੇ ਮਦਦ ਦੀ ਲੋੜ ਹੋਏਗੀ, ਅਸੀਂ ਇਹ ਉਪਰਾਲਾ ਕਰਦੇ ਰਵਾਂਗੇ। ਜਿਵੇਂ ਜਿਵੇਂ ਲੋੜ ਹੋਏਗੀ, ਭਾਜੀ ਅਵਤਾਰ ਸਿੰਘ ਜੀ ਸਾਨੂੰ ਫੋਨ ਕਰਨਗੇ, ਅਸੀਂ ਤੁਰੰਤ ਇਹਨਾਂ ਦੀ ਜੋ ਵੀ ਸਹਾਇਤਾ ਹੋ ਸਕੀ ਹੜ੍ਹ ਪੀੜਤਾਂ ਵਾਸਤੇ ਉਪਰਾਲਾ ਕਰਾਂਗੇ। ਨਿਊ ਲਾਈਫ ਹੋਸਪਿਟਲ ਵੱਲੋਂ ਅਸੀਂ ਅਲੱਗ-ਅਲੱਗ ਪਿੰਡਾਂ ਵਿੱਚ, ਰਮਦਾਸ ਏਰੀਆ ਹੋਵੇ ਜਾਂ ਹੋਰ ਕੋਈ ਏਰੀਆ ਹੋਵੇ, ਅਸੀਂ ਅਲੱਗ-ਅਲੱਗ ਪਿੰਡਾਂ 'ਚ ਲਗਾਤਾਰ ਕੈਂਪ ਲਾ ਰਹੇ ਹੈਗੇ ਹਾਂ ਅਤੇ ਇਹ ਸਾਰੇ ਕੈਂਪ ਜਿਹੜੀ ਦਵਾਈਆਂ ਨੇ ਬਿਲਕੁਲ ਫ੍ਰੀ ਦਿੱਤੀਆਂ ਜਾ ਰਹੀਆਂ ਨੇ, ਬਲੱਡ ਸ਼ੂਗਰ ਚੈੱਕ ਕੀਤੀ ਜਾ ਰਹੀ ਹੈ। ਸਾਰਾ ਇਹ ਉਪਰਾਲਾ ਜਿਹੜਾ ਨਿਊ ਲਾਈਫ ਹੋਸਪਿਟਲ ਵੱਲੋਂ ਸ਼੍ਰੀ ਅਰੁਣ ਮਹਾਜਨ ਜੀ ਚੇਅਰਮੈਨ ਨਵ ਨਿਰਮਾਣ ਸੋਸਾਇਟੀ ਦੇ ਤੇ ਸਾਰਾ ਉਪਰਾਲਾ ਕਰ ਰਹੇ ਨੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਪਿੰਡ ਅੱਬੂਸੈਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੋਂ। ਸਾਡੇ ਪਿੰਡ ਅੱਜ ਡਾਕਟਰ ਸਾਹਿਬ ਆਏ ਨੇ, ਡਾਕਟਰ ਅੰਗਰੇਜ਼ ਸਿੰਘ ਜੀ। ਇਹਨਾਂ ਨੇ ਕੱਲ੍ਹ ਹੀ ਮੇਰੇ ਨਾਲ ਟਾਈ ਅਪ ਕੀਤਾ ਸੀ, ਕੱਲ੍ਹ ਹੀ ਸਾਡੀ ਗੱਲ ਹੋਈ ਸੀ ਔਰ ਮੈਂ ਇਹਨਾਂ ਨੂੰ ਇਹ ਗੱਲ ਦੱਸੀ ਸੀ ਕਿ ਸਾਡੇ ਇੱਥੇ ਜ਼ਰੂਰਤ ਹੈ, ਕਿਉਂਕਿ ਸਾਡਾ ਏਰੀਆ ਸਾਰਾ ਹੜ੍ਹਾਂ ਦੀ ਲਪੇਟ 'ਚ ਆਇਆ ਔਰ ਜਿੰਨਾ ਵੀ ਲਾਗੇ ਫਸਲਾਂ ਸਾਰੀਆਂ ਖਰਾਬ ਹੋ ਗਈਆਂ ਨੇ, ਜਿਹਦੇ ਕਾਰਨ ਇੱਥੇ ਬਿਮਾਰੀ ਕੋਈ ਜ਼ਿਆਦਾ ਹੀ ਫੈਲ ਰਹੀ ਸੀ। ਸਾਡੇ ਪਿੰਡ ਵੀ ਮਰੀਜ਼ ਬਹੁਤ ਨੇ ਅਤੇ ਉਹਦੇ ਵਾਸਤੇ ਫਿਰ ਇਹ ਅੱਜ ਡਾਕਟਰ ਸਾਹਿਬ ਆਏ ਨੇ ਅਤੇ ਇਹਨਾਂ ਨੇ ਆ ਕੇ ਸਾਡੇ ਇੱਥੇ ਕਾਫੀ ਜ਼ਿਆਦਾ ਲੋਕ ਨੇ, ਤੁਸੀਂ ਵੇਖ ਸਕਦੇ ਹੋ ਕਿੰਨੀ ਦੁਨੀਆ ਪਿੱਛੇ ਦਵਾਈ ਲੈ ਰਹੀ ਹੈ ਔਰ ਇਹ ਸਾਰੇ ਮਤਲਬ ਬਿਲਕੁਲ ਫ੍ਰੀ ਹੈਗੇ ਨੇ, ਇਹਨਾਂ ਦਾ ਇੱਕ ਰੁਪਈਆ ਵੀ ਕੋਈ ਚਾਰਜ ਨਹੀਂ ਹੈ ਅਤੇ ਫ੍ਰੀ ਇਹਨਾਂ ਨੇ ਇਹ ਦਵਾਈਆਂ ਸਾਰੀਆਂ ਦਿੱਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।